ਨਵਾਬ ਤੇ ਸਾਡੇ ਨਵਾਬ ਸੀਗਾ ਉਹਨੇ ਬੁਨੇ ਕੋਟੇ ਨਾ ਪਹਿਲੇ ਸਮੇਂ ਚ ਉਹ ਸ਼ੇਰਵਾਨੀ ਪਠਾਨ ਸੀਗੇ ਮਹੋਦੇਜ ਬਹੁਤ ਚੰਗਾ ਬਹੁਤ ਬਹੁਤ ਖਾਣ ਦਾਰ ਆ ਜੀ ਬਹੁਤ ਹੋ ਗਿਆ ਹਾਂ ਹਾਂ ਧੰਨਵਾਦ ਸਾਰੀ ਪੰਜਾਬ ਬੋਲ ਤੇ ਤੁਸੀਂ ਵੀ ਇਹਨਾਂ ਨਾਲ ਵਾਪਰੇਟ ਕਰੋ ਜੀ ਕਿਉਂਕਿ ਇਹ ਆਪਾਂ ਨੂੰ ਇੱਕ ਜਿਸ ਤਰ੍ਹਾਂ ਸ਼ੌਂਕ ਲੱਗ ਜਾਂਦੀ ਹੈ ਨਾ ਜੀ ਕਿਸੇ ਚੀਜ਼ ਨੂੰ ਕਿ ਨਸ਼ਾ ਸ਼ੌਂਕ ਦੀ ਤਰ੍ਹਾਂ ਸ਼ੌਂਕ ਦੀ ਤਰ੍ਹਾਂ ਇਹ ਅੰਦਰੋਂ ਅੰਦਰ ਦੀ ਖਾ ਜਾਂਦਾ ਜੀ ਘਰਾਂ ਦੇ ਘਰਾਂ ਹਾਂ ਜੀ ਹਾਂ ਇਹ ਸਿਉਂਕ ਹੀ ਆ ਜੀ ਇਹਨੂੰ ਸਿਉਂਕ ਨੂੰ ਤਾਂ ਖਤਮ ਕਰਨਾ ਚਾਹੀਦਾ ਜੀ ਹਾਂਜੀ ਹਾਂਜੀ ਚਲੋ ਉਹ ਸਭ ਠੀਕਾ ਠੀਕ ਆਪਾਂ ਦੇਖੋ ਜਿਹੜੇ ਛੋਟੇ ਮੋਟੇ ਖਾਨ ਪੀਨ ਵਾਲੇ ਵੀ ਨੇ ਨਾ ਉਹ ਵੀ ਆਪਣੇ ਬੱਚੇ ਨੇ ਆਪਣੇ ਤਾਂ ਹੀ ਅਸੀਂ ਇੱਥੇ ਜੋ ਇਹ ਆਪਣੇ ਐਸਐਸਪੀ ਸਾਹਿਬ ਬਹੁਤ ਸਾਰੇ ਆਨੇ ਨੇ ਜੀ ਇਹ ਕੀ ਕਹਾਦੇ ਨੇ ਇਹ ਉਹਨਾਂ ਨੂੰ ਹੌਲੀ ਹੌਲੀ ਇਸ ਦਲਦਲ ਚ ਕਿਉਂਕਿ ਜਦੋਂ ਬੰਦਾ ਫਸਿਆ ਹੁੰਦਾ ਨਾ ਜੀ ਇਸ ਦਲਦਲ ਚ ਉਹਨੂੰ ਕੱਢਣ ਨੂੰ ਟਾਈਮ ਲੱਗਦਾ ਜੀ ਉਹਨੋਂ ਸੀ ਇੱਥੇ ਤੁਹਾਡੇ ਬਟਾਲੇ ਚ ਕੀ ਕੀਤਾ ਇਹਨਾਂ ਨੇ ਜੋ ਮੈਨੂੰ ਅੱਜ ਗੱਲ ਸਾਂਝੀ ਕੀਤੀ ਆ ਵੀ 850 ਬੰਦਾ ਇਹੋ ਜਿਹੇ ਜੀ ਜਿਹਨੂੰ ਆਪਾਂ ਨੇ ਓਟ ਸੈਂਟਰ ਤੇ ਰਜਿਸਟਰ ਕਰਾਇਆ ਹੈ ਉਹ ਉਹਨਾਂ ਦੀ ਦਵਾਈ ਦਾ ਦੋ ਜਦੋਂ ਸ਼ੁਰੂ ਹੋਗੀ ਉਹ ਹੌਲੀ ਹੌਲੀ ਇਸ ਦਲਦਲ ਚੋਂ ਨਿਕਲੇਗਾ ਓਟ ਸੈਂਟਰ ਉਹ ਬਣਾਇਨੇ ਸਰਕਾਰ ਨੇ ਜਿੱਥੇ ਉਹਨਾਂ ਨੂੰ ਦਵਾਈ ਦਿੱਤੀ ਜਾਂਦੀ ਹੈ ਜੀ ਇਸ ਦਲਦਲ ਚੋਂ ਕੱਟਣ ਦੀ ਸੋ ਬਾਹਰ ਤੋਂ ਭਲੀ ਕਰੇਗਾ ਜੀ ਆਪਾਂ ਆ ਨਾਲੇ ਸਾਰੇ ਪੰਜਾਬ ਸਰਕਾਰ ਬਣੀਓ ਯੁੱਧ ਨਸ਼ਿਆਂ ਵਿਰੁੱਧ ਆਰੰਭ ਕੀਤਾ ਗਿਆ ਸੀ ਉਹਨਾਂ ਅੱਜ ਆਪਾਂ ਉਹਦੇ 100ਵੇਂ ਦਿਨ ਦੇ ਵਿੱਚ ਹੈਗੇ ਆ 100 ਦਿਨ ਹੋ ਗਏ ਨੇ ਔਰ ਪੰਜਾਬ ਦੇ ਡੀਜੀਪੀ ਸਾਹਿਬ ਬਣੀਓ ਮੇਰੀ ਅੱਜ ਡਿਊਟੀ ਸੀਗੀ ਕਿ ਮੈਂ ਬਟਾਲੇ ਦੇ ਵਿੱਚ ਆ ਕੇ ਦੇਖਾਂ ਇੱਥੇ ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜੀ ਕਾਰਵਾਈ ਚੱਲਦੀ ਆ ਉਹਦੇ ਵਿੱਚ ਕੀ ਕੀ ਹੋਇਆ ਹੈਗਾ ਔਰ ਮੈਨੂੰ ਇਹ ਤੁਹਾਡੇ ਨਾਲ ਕੱਲ ਸਾਂਝੇ ਕਰਦੇ ਖੁਸ਼ੀ ਹੋ ਰਹੀ ਹੈ ਕਿ ਬਟਾਲੇ ਦੇ ਵਿੱਚ ਬਹੁਤ ਅੱਛਾ ਕੰਮ ਹੋਇਆ ਕੋਈ 399 ਐਫ ਆਈ ਆਰਾਂ ਦਾਜ ਹੋਈਆਂ ਹੈਗੀਆਂ ਨੇ ਕੁਝ 27 ਕਰੋੜ ਦੀ ਜਿਹੜੀ ਪ੍ਰਾਪਰਟੀ ਆ ਉਹਨੂੰ ਜ਼ਬਤ ਕੀਤਾ ਗਿਆ ਹੈ ਜਿਹੜੀ ਪ੍ਰਾਪਰਟੀ ਲੋਕਾਂ ਨੇ ਨਸ਼ਿਆਂ ਦੇ ਵੇਚ-ਵੇਚ ਕੇ ਇਕੱਠੀ ਕੀਤੀ ਸੀ 27 ਕਰੋੜ ਦੀ ਪ੍ਰਾਪਰਟੀ ਦੇ ਆਰਡਰ ਜ਼ਬਤ ਕਰਨ ਦੇ ਇਹਨਾਂ ਨੇ ਭਾਰਤ ਸਰਕਾਰ ਦੇ ਵੱਲੋਂ ਲੈ ਲਏ ਹੈਗੇ ਨੇ ਔਰ ਇਹ ਹੀ ਨਹੀਂ ਹੈਗਾ ਜਿੱਥੇ ਇਹਨਾਂ ਨੇ 600 ਤੋਂ ਉੱਤੇ ਇਹ ਜੇ ਬੰਦੇ ਜਿਹੜੇ ਕੀ ਨਸ਼ੇ ਵੇਚ ਰਹੇ ਸੀ ਜਾਂ ਨਸ਼ੇ ਡਿਸਟ੍ਰੀਬਿਊਟ ਕਰਦੇ ਸੀ ਉਹਨਾਂ ਨੂੰ ਜੇਲ੍ਹ ਚ ਪਾਇਆ ਹੈਗਾ ਉਹਦੇ ਨਾਲ ਨਾਲ ਇਹਨਾਂ ਨੇ ਕੋਈ ਹਜ਼ਾਰ ਦੇ ਕਰੀਬ ਇਹ ਜਿਆ ਬੰਦਾ ਹੈਗਾ ਜਿਹਦੇ ਚ 850 ਬੰਦੇ ਤਾਂ ਉਹ ਨੇ ਜਿਨ੍ਹਾਂ ਨੂੰ ਓਟ ਸੈਂਟਰ ਤੇ ਰਜਿਸਟਰ ਕਰਾਇਆ ਤਾਂ ਕਿ ਉਹਨੂੰ ਪੋਜ਼ੀਟਿਵਲੀ ਆਪਾਂ ਜਿਹੜੇ ਆਪਣੇ ਬੱਚੇ ਨਸ਼ਿਆਂ ਦੇ ਦਲਦਲ ਦੇ ਵਿੱਚ ਫਸ ਗਏ ਹੈਗੇ ਨੇ ਉਨਾਂ ਨੂੰ ਉਸ ਦਲਦਲ ਚੋਂ ਕੱਢ ਸਕੀਏ ਔਰ ਕੱਢ ਕੇ ਆਪਾਂ ਉਹਨਾਂ ਨੂੰ ਸਿੱਧੇ ਰਸਤੇ ਪਾ ਪਾਈਏ ਸੋ ਇਹ ਵੀ ਇੱਕ ਚੰਗਾ ਕੰਮ ਹੋਇਆ ਹੈਗਾ ਇੱਥੇ ਜਿੱਥੇ ਹੁਣ ਆਪਾਂ ਖੜੇ ਹੈਗੇ ਆਂ ਸ਼ਮਸ਼ੇਰਪੁਰ ਦੇ ਵਿੱਚ ਇੱਥੇ ਮੈਂ ਤੇ ਐਸਐਸਪੀ ਸਾਹਿਬ ਅੱਜ ਇੱਥੇ ਆਏ ਹੈਗੇ ਆਂ ਇੱਥੇ ਦੇਖਦੇ ਆਂ ਕਿ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਉਹ ਜਿਹੜੇ ਨਸ਼ੇ ਦੇ ਵਪਾਰੀ ਸੀ ਜਿਨ੍ਹਾਂ ਨੇ ਨਸ਼ੇ ਦੇ ਵਪਾਰ ਦੇ ਵਿੱਚੋਂ ਪੈਸਾ ਇਕੱਠਾ ਕਰਕੇ ਸਰਕਾਰੀ ਜ਼ਮੀਨਾਂ ਦੇ ਉੱਤੇ ਆਪਦੇ ਘਰ ਉਹ ਸਾਦੇ ਜਾਂ ਆਪਦੀ ਫੈਦਨ ਦੀ ਜਗਾ ਉਹ ਸਾਧੀਆਂ ਉਹ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਅੱਜ ਇੱਥੇ ਡਿਮੋਲਿਸ਼ ਕੀਤਾ ਜਾ ਰਿਹਾ ਹੈਗਾ ਉਹ ਅਸੀਂ ਦੇਖਣ ਆਏ ਹੈਗੇ ਆ ਇਹ ਬਹੁਤ ਅੱਛਾ ਅਭਿਆਨ ਚੱਲ ਰਿਹਾ ਹੈਗਾ ਲੋਕਾਂ ਦੇ ਵਿੱਚ ਵੀ ਇਹਦੀ ਕਾਫੀ ਅੱਛੀ ਸਾਨੂੰ ਜਿਉਡੀ ਫੀਡਬੈਕ ਮਿਲਦੀ ਹੈ ਕਿ ਲੋਕ ਇਸ ਚੀਜ਼ ਤੋਂ ਖੁਸ਼ ਨੇ ਕਿ ਆਪਾਂ ਨੇ ਜਿਹੜੀ ਜੰਗ ਆਰੰਭ ਕੀਤੀ ਆ ਉਹਦੇ ਵਿੱਚ ਆਪਾਂ ਕਾਮਯਾਬ ਹੋ ਗਏ ਸਰ ਜੇਲ ਦੇ ਵਿੱਚੋਂ ਆਣ ਕੇ ਫਿਰ ਜਿਹੜੇ ਉਹ ਮੁਜਰਮ ਆ ਉਹ ਜਿਹੜਾ ਧੰਗਾ ਫਿਰ ਚਾਲੂ ਕਰ ਦਿੰਦੇ ਆ ਉਹਦੇ ਬਾਰੇ ਕੋਈ ਨਵਾਂ ਜਿਹੜਾ ਨਿਧਨ ਚਲਾਇਆ ਕਰਾਇਆ ਬਿਲਕੁਲ ਬਿਲਕੁਲ ਇਹ ਤੁਸੀਂ ਬਹੁਤ ਅੱਛਾ ਪ੍ਰੈਸ਼ਨ ਕੀਤਾ ਕਿ ਜਿਹੜੇ ਜੇਲ ਦੇ ਵਿੱਚੋਂ ਆ ਕੇ ਦੁਬਾਰਾ ਉਹ ਸ਼ੁਰੂ ਕਰ ਦਿੰਦੇ ਨੇ ਔਰ ਇਸ ਦੇ ਤਹਿਤ ਇਹ ਦੱਸ ਕੇ ਖੁਸ਼ੀ ਹੁੰਦੀ ਆ ਕਿ ਬਟਾਲੇ ਦੇ ਵਿੱਚ ਇਹਨਾਂ ਨੇ SSP ਸਾਹਿਬ ਨੇ ਇਹ ਬਹੁਤ ਅੱਛਾ ਉਪਰਾਲਾ ਕੀਤਾ ਕਿ ਜਿਹੜੇ ਮੁਲਾਜ਼ਮ ਮੁਲਜ਼ਮ ਜੇਲ੍ਹ ਤੋਂ ਛੁੱਟ ਕੇ ਆਂਦੇ ਸੀ ਉਹਨਾਂ ਨੂੰ ਦੁਬਾਰਾ ਜੇਲ੍ਹ 'ਚ ਭੇਜਿਆ ਜਾ ਸਕੇ ਤਾਂ ਕਿ ਉਹ ਆਕੇ ਉਹ ਦੁਬਾਰਾ ਧੰਦਾ ਨਾ ਕਰਨ ਇਸ ਲਈ ਮਾਯੋਗ BJP ਸਾਹਿਬ ਨੇ ਇਹਨਾਂ ਨੂੰ ਇੱਕ ਡਿਸਕ ਵੀ ਦਿੱਤੀ ਹੈਗੀ ਕਿਉਂਕਿ ਇਹਨਾਂ ਨੇ ਬਹੁਤ ਮੈਟਿਕੁਲਸਲੀ ਇਸ ਪ੍ਰੋਗਰਾਮ ਨੂੰ ਉਹ ਰਨ ਕੀਤਾ ਕਿ ਜੇਲ੍ਹ ਤੋਂ ਛੁੱਟ ਕੇ ਆਏ ਮੁਲਜ਼ਮਾਂ ਨੂੰ ਦੁਬਾਰਾ ਜੇਲ੍ਹ ਭੇਜਿਆ ਜਾ ਸਕੇ ਤਾਂ ਕਿ ਉਹ ਸਮਾਜ ਦੇ ਵਿੱਚ ਆਕੇ ਉਹੀ ਗਲਤੀ ਨਾ ਕਰਨ ਜੋ ਪਹਿਨਾ ਹੋਕਾ ਦੇ ਸੀ ਜਿਹਨੂੰ ਸੁਨਸ਼ਾ ਛਡਣਾ ਚਾਹੁੰਦੇ ਨੇ ਕੋਈ ਮੁਲਾਜੜੇ ਫੜੇ ਜਾਂਦੇ ਨੇ ਉਹਨਾਂ ਬਾਰੇ ਹਾਂਜੀ ਉਹਨਾਂ ਬਾਰੇ ਵੀ ਇੱਥੇ ਬਹੁਤ ਅੱਛਾ ਕੰਮ ਹੋਇਆ ਦੋ ਤਰ੍ਹਾਂ ਦੀਆਂ ਤੀਜਾਂ ਹੋਈਆਂ ਹੈਗੀਆਂ ਨੇ ਇੱਕ ਇਹਨਾਂ ਨੇ ਪਰਸਨਲੀ ਮੋਟੀਵੇਟ ਕੀਤਾ ਬੰਦਿਆਂ ਨੂੰ ਔਰ ਉਸ ਪਰਸਨਲ ਮੋਟੀਵੇਸ਼ਨ ਦੇ ਤਹਿਤ 850 ਬੰਦਾ ਜਿਹੜਾ ਕਿ ਆਪਣਾ ਓਟ ਸੈਂਟਰ ਦੇ ਵਿੱਚ ਰਜਿਸਟਰ ਹੋ ਗਿਆ ਉਹ ਹੌਲੀ-ਹੌਲੀ ਆਪਾਂ ਉਹਨਾਂ ਨੂੰ ਬੱਪਸ ਨਸ਼ੇ ਦੀ ਲੱਤ ਤੋਂ ਬੱਪਸ ਲੈ ਆਵਾਂਗੇ। ਉਹਦੇ ਨਾਲ ਨਾਲ 64ਏ ਦੇ ਤਹਿਤ ਜੇ ਕੋਈ ਬੰਦਾ ਆਪਣੀ ਗਲਟ ਕਬੂਲ ਕਰ ਲੈਂਦਾ ਤੇ ਉਹਦੇ ਤਹਿਤ ਵੀ ਤਾਂ ਕਿ ਉਹਨੂੰ ਸਜ਼ਾ ਉਸ ਹਿਸਾਬ ਨਾਲ ਨਾ ਦਿੱਤੀ ਜਾਵੇ। ਉਸ ਦੇ ਤਹਿਤ ਵੀ ਇਹਨਾਂ ਨੇ ਕੋਈ 75 ਦੇ ਕਰੀਬ ਬੰਦੇ ਹੈਗੇ ਨੇ ਜਿਨ੍ਹਾਂ ਨੂੰ 64ਏ ਦੇ ਤਹਿਤ ਇਹਨਾਂ ਨੇ ਓਹ ਕਰਾਇਆ ਹੈ। ਰਾਜਨੀਤਿਕ ਤੌਰ ਤੇ ਵੀ ਤੁਹਾਡੇ ਨਾਲ ਪੂਰਾ ਸਮਰਥਨ ਕੀਤਾ ਗਿਆ ਪ੍ਰਸ਼ਾਸਨ। ਹਾਂਜੀ ਇਹ ਸਮਾਜ ਦੇ ਹਰ ਇੱਕ ਵਰਗ ਬੰਨਿਓ ਸਾਨੂੰ ਇਸ ਯੁੱਧ